ਬਾਬੇ ਨੂੰ।
डर नहीं लगता आपको? बिल्कुल भी नहीं। क्या बात है, ਬਹੁਤ ਵਧੀਆ। ਆਹ ਦੇਖ ਲਓ ਜੀ, ਜਿੰਨੀ ਵੀ ਸੰਗਤ ਦਰਬਾਰ ਸਾਹਿਬ ਦੇ ਦਰਸ਼ਨਾਂ ਵਾਸਤੇ ਆਈ ਹੈ ਨਾ, ਤੋਂ ਇਸ ਟਾਈਮ ਇੱਥੇ ਜਿਹੜੇ ਝੂਲੇ ਲੱਗੇ ਹੋਏ ਆ ਉਹਨਾਂ ਦਾ ਇੰਜੋਏ ਕਰ ਰਹੀ ਆ। ਉਹ ਉੱਤੋਂ ਦੀ ਘੁੰਮ ਕੇ ਆਉਂਦਾ, ਉਹ ਪਰਾਂ ਰੇਲ ਗੱਡੀ ਵੀ ਚੱਲਦੀ ਆ ਉਹਦੇ। ਤੈਨੂੰ ਡਰ ਨਹੀਂ ਲੱਗਦਾ? ਆਹ ਤੇ ਚੱਕ ਚੱਕ ਕੇ ਮਾਰਦਾ ਆ ਜਿਹੜਾ ਤੇ ਕੋਈ ਨਾ। ਮਾਸਟਰਾ, ਤੇਰੇ ਲਈ ਆਹ ਚੀਜ਼ਾਂ ਬਣੀਆਂ ਆ, ਤੂੰ ਇਹਨਾਂ ਤੇ ਝੂਟੇ ਲੈਣ ਜੋਗਾ। ਤੇ ਲਓ ਜੀ, ਮੇਲੇ ਦਾ ਰਾਤ ਦਾ ਵਿਊ ਦਿਖਾਉਣੇ ਆ ਅਸੀਂ। ਦਮਦਮਾ ਸਾਹਿਬ ਪਹੁੰਚੇ ਹੋਏ ਆ ਜੀ। ਸਾਬੋ ਕੀ ਤਲਵੰਡੀ ਵਿਸਾਖੀ ਦਾ ਜਿਹੜਾ ਮੇਲਾ ਭਰਦਾ ਆ ਹਨਾ, ਤੇ ਆਹ ਮੇਲੇ ਦਾ ਮਾਹੌਲ ਚੈੱਕ ਕਰੋ ਮਾੜਾ ਜਿਹਾ। ਇੱਕ ਤੋਂ ਇੱਕ ਘੈਂਟ ਝੂਲੇ ਲੱਗੇ ਹੋਏ ਆ ਇੱਥੇ, ਇੱਕ ਤੋਂ ਇੱਕ ਸਿਰਾ ਝੂਲੇ। ਜਿਹੜੇ ਝੂਲੇ ਬਾਹਰਲੇ ਦੇਸ਼ਾਂ 'ਚ ਲੱਗਦੇ ਆ, ਪਤੰਦਰਾਂ ਨੇ ਐਤਕੀ ਉਹੀ ਝੂਲੇ ਐਡਵਾਂਸ ਟੈਕਨੋਲੋਜੀ ਲਿਆਂਦੀ ਇੱਥੇ। ਇੱਕ ਤੇ ਆਹ ਲੱਗਾ ਹੋਇਆ, ਮੈਂ ਕਿਹਾ ਜਹਾਜ਼ ਹੀ ਬਣਾ ਰੱਖਿਆ ਪਤੰਦਰਾਂ ਨੇ, ਹੈਂ। ਆ ਜੇ ਖੁੱਲ ਜੇ ਤੇ ਉਹਦੇ 'ਚ ਜਾ ਕੇ ਵੱਜਣਾ ਆ। ਇੱਥੇ ਕੀ ਹਿਸਾਬ ਕਿਤਾਬ ਜਿਹਾ?
ਇਹ ਮੌਤ ਵਾਲਾ ਕੂਏ ਦਾ ਉਹ ਹੈ।
ਇਹਦੇ ਅੰਦਰ ਕੀ ਆ?
ਮੋਟਰਸਾਈਕਲ ਤੇ ਗੱਡੀਆਂ ਘੁੰਮਦੀਆਂ।
ਮੋਟਰਸਾਈਕਲ ਤੇ ਗੱਡੀ ਘੁੰਮਦੀ ਆ। ਇਹਦੀ ਟਿਕਟ ਪਤਾ ਕਰਕੇ ਆ ਕਿੰਨੇ ਰੁਪਏ ਦੀ ਆ।
ਸਾਰੇ ਫਿਕਸ ਕਰ ਰੱਖੀ 80 ਰੁਪਏ ਆ।
80 ਰੁਪਏ ਟਿਕਟ ਹੀ ਬੜੀ ਮਹਿੰਗੀ ਆ ਪਤੰਦਰੋ, ਹੈਂ। ਇੰਨੇ ਇੰਨੇ ਤਾਂ ਲੈ ਮੈਨੂੰ ਯੂਟਿਊਬ ਲਾਉਣ ਵੀ ਨਹੀਂ ਲੱਗੇ ਜਿੰਨੇ ਮੈਂ ਇੱਥੇ ਖਰਚ ਕੇ ਚੱਲ ਜਾ। ਜੇ ਮੈਂ ਕੱਲੇ ਕੱਲੇ ਝੂਲੇ ਦੇ ਝੂਟੇ ਲੈਣ ਲੱਗਾ, ਮੇਰਾ ਤੇ 1000 ਰੁਪਏ ਦਾ ਖਰਚਾ ਇੱਥੇ ਹੀ ਹੋ ਜਾਣਾ।
कुछ पाने के लिए कुछ खोना पड़ता है, ਜੇ ਕੁਛ ਲਾਏਗਾ ਨਾ ਤਾਂ ਹੀ ਕੁਛ।
ਆਹੋ ਆਹੋ, ਇਹ ਵੀ ਗੱਲ ਸਹੀ ਆ। ਉਹ ਹਥੌੜੇ ਵਾਲਾ ਝੂਲਾ ਦਿਖਾ ਕੇ ਆਉਂਦੇ ਆਪਾਂ।
ਉਹ ਆ ਦੇਖਾ, ਸਾਹਮਣੇ ਵਾਲਾ ਦੇਖ।
ਪਹਿਲਾਂ ਤੇ ਆਹ ਦੇਖੋ, ਇਹ ਚੀਕਾਂ ਪੈਣ ਵਾਲੀਆਂ ਬਸ ਇਹਨਾਂ ਦੀਆਂ, ਮਿੰਟ ਇੱਕ ਰੁਕ ਜਾਓ।
ਜਵਾਕ ਜਵੂਕ ਦਾ ਮਤਲਬ ਵਿੱਚੇ ਹੀ ਕਰ ਦਿੰਦੇ ਹੋਣੇ ਆ।
ਆ ਜਵਾਕਾਂ ਦਾ ਵਿੱਚੇ ਹੀ ਬਾਥਰੂਮ ਨਿਕਲਦਾ ਹੋਣਾ, ਮੈਨੂੰ ਇੰਨਾ ਪਤਾ ਆ।
ਬਿਲਕੁਲ। ਇਹ ਹੁਣ ਦੇਖੀ ਚੀਕਾਂ ਮਾਰ ਰਹੇ ਹੁਣ।
ਇਹ ਹੁਣ ਚੀਕਾਂ ਪੈਣ ਵਾਲੀਆਂ ਬਸ। ਇਹ ਆ ਜਦੋਂ ਉਹ ਉੱਥੇ ਲੱਗ ਗਿਆ ਨਾ ਟੀਸੀ ਤੇ ਵੇਖੀ, ਅੱਧੇ ਤਾਂ ਲੱਗ ਗਏ ਚੀਕਾਂ ਮਾਰਨ। ਉਹਦੇ ਉਹ ਦੇਤੀ ਰੇਸ ਉਹਨੇ। ਤੇ ਉਹ ਬਾਬਾ ਦੇਖ ਕਿੱਦਾਂ ਬੈਠਾ ਆ, ਜਿੱਦਾਂ ਇੱਧਰੋਂ ਡਿੱਗਿਆ ਤੇ ਪਰਲੇ ਬੰਨੇ ਜਾਣਾ ਉਹ ਹੈ। ਉਹ ਦੇਖ, ਵਾਹ ਜੀ ਵਾਹ, ਕੀ ਬਾਤ ਹੈ! ਬੱਲੇ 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 ਬੱਲੇ, ਨਜ਼ਾਰੇ ਬੰਨੇ ਪਏ ਆ, ਪੂਰੇ ਨਜ਼ਾਰੇ। ਇੱਧਰ ਦੂਜਾ ਵੀ ਚੱਲ ਪਿਆ, ਇਹਨੂੰ ਝੰਡੌਲ ਕਹਿੰਦੇ ਆ। ਤੇ ਇਹਦੇ 'ਚ ਵੀ ਕਈ ਕਰ ਜਾਂਦੇ ਕੰਮ।
ਆਪਾਂ ਵੀ ਚੜ੍ਹਦੇ ਯਾਰ।
ਹੈਂ? ਇਹਦੇ 'ਚ ਕਈ ਤਾਂ ਵਿੱਚੇ ਹੀ ਉਲਟੀਆਂ ਕਰ ਜਾਂਦੇ ਆ। ਬਹੁਤਿਆਂ ਨੂੰ ਹੁੰਦੀ ਆ ਵੀ ਉੱਪਰ ਜਾ ਕੇ ਤੇ ਦੂਜੀ ਧਾਰ ਚਲਾ ਦਿੰਦੇ ਆ।
ਦਾ ਉਹ ਜੀ ਕੱਚਾ ਜਿਹਾ ਹੋ ਜਾਂਦਾ ਨਾ ਚੜ੍ਹ ਕੇ ਕਈਆਂ ਦਾ, ਜਿਹੜਾ ਪਹਿਲੀ ਵਾਰੀ ਚੜ੍ਹਦਾ ਉਹਦੇ ਨਾਲ ਖਾਸ ਕਰਕੇ ਹੁੰਦਾ ਆ। ਤੇ ਹੋਰ ਵੀ ਪਰਲੇ ਬੰਨੇ ਦੋ ਤਿੰਨ ਝੂਲੇ ਹੋਰ ਲੱਗੇ ਆ, ਉਹ ਵੀ ਦਿਖਾਉਂਦੇ ਆ।
ਉਹ ਬਾਲੇ ਉਹ ਗੰਦੇ ਗੰਦੇ ਨੇ ਪਰਾਂ ਦਾ ਇੱਥੋਂ ਉਹ।
ਜਿਹੜੇ ਗੰਦੇ ਝੂਲੇ ਆ ਨਾ, ਉਹ ਪਰਲੇ ਬੰਨੇ ਲੱਗੇ ਆ। ਆਹ ਤੇ ਨਾਰਮਲ ਹਰ ਇੱਕ ਮੇਲੇ 'ਚ ਹੀ ਤੁਹਾਨੂੰ ਦੇਖਣ ਨੂੰ ਮਿਲੂਗੇ। ਆਹ ਚੰਡੋਲ ਵੀ ਤੇ ਆਹ ਜਹਾਜ਼ ਵਾਲਾ ਝੂਲਾ ਵੀ। ਉਹ ਜਿਹੜਾ ਹਥੌੜੇ ਵਾਲਾ ਝੂਲਾ, ਉਹ ਪਰਲੇ ਬੰਨੇ ਆ। ਯਾਰ ਉਹ ਜੁਗਾੜ ਜਿਹਾ ਦਿਖਾਉਣਾ ਮੈਂ ਕਹਿੰਦਾ।
ਹਾਂ, ਇੱਕ ਮਿੰਟ ਮੈਂ ਦੇਖ ਕੇ ਆਣਾ।
ਆਹ ਮੌਤ ਵਾਲਾ, ਇਹਦੀ ਟਿਕਟ ਪਤਾ ਕਰ ਕਿੰਨੇ ਰੁਪਏ ਦੀ ਆ। ਇੱਕ ਅੱਧੀ ਟਿਕਟ ਦੇ ਤਾਂ ਪੈਸੇ ਲਾਈਏ, ਇੱਕ ਅੱਧੀ ਟਿਕਟ ਦੇ।
पहुंचे यहाँ आ जाइए। ट्रेलर दिखा रहे कलाकार, ट्राई शो दिखा रहे कलाकार, एक गाड़ी का टेलर दिखा रहे, गाड़ी का टेलर दिखा रहे, जल्दी पहुंचे।
ਉਹ 50 ਰੁਪਏ ਲਈਏ, 50 ਰੁਪਏ।
एक गड्डी का ट्राई शो दिखा रहे, जल्दी पहुंचो।
ਲੈ ਲੈ ਲਾ, ਲੈ ਲਾ, ਲੈ ਲਾ, ਲੈ ਬਈ ਇਹਦੀ ਟਿਕਟ
ਚਲੋ ਵੀਡੀਓ ਨਾ ਬਣਾਉਣ
बड्डा Maut ka kuan ਮਾਰੂਤੀ ਗੱਡੀ वाला, 50 रुपया लगा है टिकट का, 50 रुपया लगा है पर्ची का।
ਕਿਉਂ ਨਾ ਬਣਾਉਣ ਦਵਾਂ। ਇਹਦੀ
आगे जाओ।
ਟਿਕਟ ਆ 50 ਰੁਪਏ,
ਫੜ ਲੋ ਟਿਕਟਾਂ ਛੇਤੀ ਨਾਲ, ਫੜ ਲੋ ਟਿਕਟਾਂ ਛੇਤੀ ਨਾਲ, ਫੜ ਲੋ ਟਿਕਟਾਂ ਛੇਤੀ ਨਾਲ। ਓਏ ਹੋਏ, ਵਾਹ ਵੀ ਵਾਹ, ਕਮਾਲ ਹੈ, ਕਮਾਲ ਹੈ, ਕਮਾਲ। ਚਲੇ ਆਓ।
ਹਾਂ, ਤੇ 50 ਹੈ, 50 ਰੁਪਏ ਦੀ, 50 ਰੁਪਏ, 50 ਰੁਪਏ।
ਓਏ ਹੋਏ, ਵਾਹ ਵੀ ਵਾਹ, सुनो गाड़ियों का आवाज। अभी एक चलाकर दिखा रही कलाकार, अभी चालू नहीं कराया।
ਲੈ ਬਈ ਟਿਕਟ ਲੈ ਲਈ ਆ ਤੁਹਾਨੂੰ।
एक गाड़ी का टेलर दिखा रही, जल्दी पहुंचे।
ਆ ਮੌਤ ਦਾ
एक गाड़ी का ट्राई शो दिखा रहे, आगे जाइए। एक गाड़ी का ट्राई शो दिखा रहे, जल्दी पहुंचे।
ਚੱਲੀਏ, ਚੱਲ ਚੱਲ ਵੀ ਚੱਲ,
बड्डा Maut da kuan ਮਾਰੂਤੀ ਗੱਡੀ वाला, चलिए जल्दी पहुंचे। बड़ा खेल, बड़ा कमाल, बड़ा निजाम। चले आओगे, चले आओगे, चले आओगे। यहाँ 50 रुपया, 50 रुपया है टिकट का, जल्दी पहुंचे। 50 रुपया लगा है।
ਚਲੋ ਚਲੋ ਚਲੋ। ਮੈਨੂੰ ਲੱਗਦਾ ਤੇਲ ਵਾਲੀ ਟੈਂਕੀ ਫੁੱਲ ਕਰਕੇ ਹੀ ਆਇਆ ਹੁਣ। ਤੇਲ ਮੁੱਕ ਗਿਆ ਸੀ ਉਹਦਾ, ਤੇਲ ਪਵਾ ਕੇ ਆਇਆ। ਲੈ ਬਈ ਆ ਗਿਆ ਚੋਪਰ। ਬੱਲੇ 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 ਬੱਲੇ। ਇਹ ਵੀ ਦੇਖ ਲਓ, ਪੈਸੇ ਲਈ ਕੀ ਕੁਝ ਕਰਨਾ ਪੈਂਦਾ ਆ, ਹਨਾ। ਤੇ ਇੱਕ ਸਪਲੈਂਡਰ ਤੇ ਦੂਜਾ ਕਾਵਾਸਾਕੀ ਆ ਗਿਆ। ਕਹਿੰਦਾ ਵੀ ਪਿੱਛੇ ਪਿੱਛੇ ਹੋ ਜਾਓ। ਡਰ ਨਹੀਂ ਲੱਗਦਾ ਇਹਨਾਂ ਨੂੰ ਭਾਈ? ਹਾਂ, ਮੈਂ ਕਹਿੰਦਾ ਦਾਦਾ ਭਾਈ ਡਰਦੇ ਨਹੀਂ ਇਹ ਤਾਂ। ਉਹ ਖੜ ਬੈਠਾ ਕਿੱਦਾਂ ਦੇਖੋ।
ਕਿਆ ਬਾਤ ਹੈ, ਪਾਣੀ ਦੇ ਚੱਕਰਾ ਕਰਾ ਰਹੇ ਆ ਸੰਗਤ। ਤਾਂ ਪਹੁੰਚ ਗਿਆ ਨਜ਼ਾਰਾ ਬਾਈ ਪੂਰਾ ਪੂਰਾ। ਲਓ ਜੀ, ਚੋਬਰ ਨੇ ਗੱਡੀ ਸਟਾਰਟ ਕਰ ਲਈ, ਗੱਡੀ।
ਦੇਖ ਕੇ ਡਰ ਲੱਗ ਰਿਹਾ।
ਆਹ ਗੱਡੀ ਆਉਣ ਲਈ ਦੇਖੋ ਜੀ, ਕਿਆ ਬਾਤ, ਕਿੱਥੇ ਦੇ ਨਾਲ ਜਮਾ ਨਹੀਂ ਕਰਦੇ, ਜਮਾ 1% ਵੀ ਡਰਦੇ ਨਹੀਂ। ਜੇ ਡਰ ਗਏ, ਕਿਆ ਬਾਤ ਹੈ, ਕਿਆ ਬਾਤ। ਲਓ ਜੀ, ਇਹ ਸੀਗਾ ਮੌਤ ਦਾ ਖੂਹ।
ਉਹ ਬਾਈ ਜ਼ਬਰਦਸਤ ਯਾਰ।
ਇਹਨਾਂ ਬੰਦਿਆਂ ਲਈ 50 ਰੁਪਏ ਕੋਈ ਜ਼ਿਆਦੇ ਨਹੀਂ ਹੈ।
ਨਾ ਯਾਰ, ਬਹੁਤ ਰਿਸਕ ਹੈ, ਬਹੁਤ ਜ਼ਿਆਦਾ,
ਮੈਂ ਕਿਹਾ ਇਹਨਾਂ ਬੰਦਿਆਂ ਲਈ 50 ਰੁਪਏ ਕੋਈ ਜ਼ਿਆਦੇ ਨਹੀਂ, ਕਿਉਂਕਿ ਆਪਣੀ ਮੌਤ ਨਾਲ ਖੇਡ ਰਹੇ ਇੱਕ ਹਿਸਾਬ ਦਾ ਯਾਰ, ਹਨਾ?
ਬਹੁਤ ਰਿਸਕ ਸੀ।
ਬਹੁਤ ਰਿਸਕੀ ਕੰਮ ਆ। ਤੇ ਹੁਣ ਅੱਗੇ ਚੱਲਦੇ ਆ ਜੀ, ਹੋਰ ਵੀ ਝੂਲੇ ਬਹੁਤ ਆ, ਸਾਰੇ ਦਿਖਾਉਂਦੇ ਆ।
ਪਰ ਉਹੀ ਹੈ ਯਾਰ, ਜੋ ਵੀ ਕਰਦਾ ਆਪਣੀ ਰੋਟੀ ਵਾਸਤੇ ਕਰਦਾ।
ਆਪਣੀ ਰੋਜੀ ਰੋਟੀ ਵਾਸਤੇ ਦੇਖੋ ਕੀ ਕੁਝ ਕਰਨਾ ਪੈਂਦਾ ਹੈ ਬੰਦੇ ਨੂੰ, ਹਨਾ? ਤੇ ਸਾਨੂੰ ਬਾਹਰ ਨਾ ਪੈਸੇ ਜ਼ਿਆਦਾ ਲੱਗਦੇ ਸੀ ਵੀ 80 80 ਰੁਪਏ ਦੇਵਾਂਗੇ, ਪਰ ਇਹਨਾਂ ਦੇ ਲਈ ਮੈਂ ਕਿਹਾ 50 ਨਹੀਂ 100 ਬਣਦੇ ਸੀ ਬਾਈ, ਹਨਾ?
ਉਹ ਯਾਰ ਆ ਸਾਹਮਣੇ ਵਾਲੇ ਵੀ ਟਰਾਈ ਕਰੀਏ, ਚੱਲੀਏ।
ਇਹ ਵੀ ਝੂਲਾ ਟਰਾਈ ਕਰਨਾ ਪੈਣਾ ਮੈਨੂੰ ਲੱਗਦਾ ਹੈ।
ਹਾਂ, ਜਾਂ ਇੱਥੇ ਚੱਲਦੇ ਜਾਂ ਉੱਥੇ ਚੱਲਦੇ ਆ, ਦੋਨੋਂ ਚੈੱਕ ਉੱਥੇ ਚੱਲਦੇ ਆ ਨਾ, ਨਾਲੇ ਉੱਪਰੋਂ ਵੀਡੀਓ ਵਧੀਆ ਹੋਣੀ।
ਉਹ ਤੇ ਚੰਡੋਲ ਤੇ ਚੱਲਾਂਗੇ ਆਪਾਂ। ਚਲੋ ਚਲੋ,
ਐ ਤਾਂ ਇਸ ਸਾਈਡ ਥਾਣੀ ਆਇਆ, ਇਧਰੋਂ ਵਾਪਸ ਚੱਲਦੇ ਆ, ਇੱਧਰ ਦੀ ਆ।
ਵਾਪਸ ਉਧਰ ਦੀ ਚੱਲਦੇ ਆ।
ਬਾਈ ਮੈਂ ਕਿਹਾ ਜਦੋਂ ਉਹਨੇ ਨਾ ਮੋਟਰਸਾਈਕਲ ਚਲਾਏ ਨਾ, ਇੱਕ ਵਾਰ ਤੇ ਦਿਲ ਜਿਹਾ ਕੰਬ ਗਿਆ, ਭੈਣ ਚੋ ਲੈ ਵੀ ਗਿਆ ਥੱਲੇ।
ਮੈਨੂੰ ਤਾਂ ਦੇਖਦੇ ਹੀ ਡਰ ਲੱਗ ਰਿਹਾ ਸੀ ਯਾਰ ਇਸ ਨੂੰ। ਹੈ ਹਾਂ, ਅਰੇ ਮੈਂ ਨਿਗਾਹ ਨਹੀਂ ਟੈਕ ਰਹੀ ਸੀ, ਉਹ ਇੰਨੀ ਤੇਜ਼ ਘੁੰਮ ਰਿਹਾ ਸੀਗਾ।
ਹੈਂ, ਮੈਂ ਕਿਹਾ ਲੈ ਵੀ ਗਿਆ ਥੱਲੇ। ਪਰ ਉਹ ਅਗਲਿਆਂ ਨੂੰ ਹਿਸਾਬ ਵੀ ਆ ਤੇ ਉਹਨਾਂ ਦੀ ਤਕਨੀਕ ਵੀ ਆ ਕੋਈ, ਹਨਾ। ਪਰ ਦੇਖ ਲੈ, ਇੱਕ ਰੋਜੀ ਰੋਟੀ ਲਈ ਅਗਲਿਆਂ ਨੂੰ ਕੀ ਕੁਛ ਕਰਨਾ ਪੈਂਦਾ ਯਾਰ, ਆਪਣੀ ਰੋਟੀ ਲਈ ਕਰ ਰਹੇ ਅਗਲੇ। 50 ਰੁਪਏ ਕੋਈ ਜ਼ਿਆਦਾ ਨਹੀਂ। ਤੇ ਅੱਗੇ ਚੱਲਦੇ ਆ ਜੀ, ਜਿਹੜਾ ਉਹ ਥੋੜੇ ਵਾਲਾ ਝੂਲਾ ਦਿਖਾਉਣਾ ਇਹਨਾਂ ਨੂੰ।
ਉਹ ਨਹੀਂ, ਉਹ ਦੂਸਰੇ ਉੱਤੇ ਚੱਲਾਂਗੇ, ਉਹ ਤੇ
ਹਾਂ, ਆਹ ਦੇਖ ਲਓ ਜੀ, ਜਿੰਨੀ ਵੀ ਸੰਗਤ ਦਰਬਾਰ ਸਾਹਿਬ ਦੇ ਦਰਸ਼ਨਾਂ ਵਾਸਤੇ ਆਈ ਹੈ ਨਾ, ਤੋ ਇਸ ਟਾਈਮ ਇੱਥੇ ਜਿਹੜੇ ਝੂਲੇ ਲੱਗੇ ਹੋਏ ਆ ਉਹਨਾਂ ਦਾ ਇੰਜੋਏ ਕਰ ਰਹੀ ਆ ਪੂਰਾ। ਤੇ ਆਹ ਜਿਹੜਾ ਤੁਹਾਨੂੰ ਅਸੀਂ ਮੌਤ ਦਾ ਖੂਹ ਦਿਖਾਇਆ ਹਨਾ, ਤੇ ਪਰਲੇ ਬੰਨੇ ਇੱਕ ਝੂਲਾ ਲੱਗਾ ਹੋਇਆ ਹੈ।
ਜਗਦੀਪ, ਇਸ ਸਾਈਡ ਆਵਾ, ਝੂਲਾ ਦੇ ਜਾਂ ਇਹ ਟਰਾਈ ਕਰਾਂਗੇ ਜਾਂ ਉੱਤੇ ਚੱਲਾਂਗੇ ਇੱਕ ਦੇ।
ਨਹੀਂ, ਚੰਡੋਲ ਤੇ ਚੱਲਾਂਗੇ ਆਪਾਂ।
ਅਰੇ ਇੱਕ ਵਾਰ ਇਹ ਦੇਖ ਲਈਏ।
ਇਹ ਤੇ ਨਹੀਂ, ਇਹ ਤੇ ਨਹੀਂ, ਇਹ ਤੇ ਮੈਨੂੰ ਡਰ ਲੱਗਦਾ, ਇਹ ਤੇ ਨਹੀਂ ਚੜਨਾ ਆਪਾਂ, ਉਹ ਤੇ ਜਾਣਾ ਹੈ ਚੰਡੋਲ ਤੇ।
ਅਰੇ ਦੇਖਦੇ ਇੱਕ ਵਾਰ, ਉਹਦੇ ਤੇ ਕਿਤੇ ਗਾਲਾਂ ਨਾ ਕੱਢਣ ਲੱਗ ਜੀ ਉੱਤੇ ਬਹਿ ਕੇ, ਰੋਕਦੇ ਰੋਕਦੇ ਉਹਨੂੰ ਰੋਕਣਾ ਨਹੀਂ।
ਨਾ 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 ਨਾ, ਮੈਂ ਕਿਉਂ ਕਹੂੰਗਾ ਉਹ ਲੋਕੀ ਹੋ।
ਉਹ ਵੀਡੀਓ ਨਹੀਂ ਆਈ ਸੀ, ਮੁੰਡੇ ਦੀ ਗਾਲਾਂ ਕੱਢਦਾ ਹੁੰਦਾ, ਕਹਿੰਦਾ ਤੂੰ ਵੀ ਉਦਾਂ ਕਰਨ ਲੱਗ ਜੀ।
ਨਾ ਨਾ ਨਾ, ਇਦਾਂ ਨਹੀਂ ਕਰਦਾ ਯਾਰ ਮੈਂ।
ਅਰੇ ਇੱਥੇ ਖੜ ਜਾ, ਆ ਇੱਕ ਵਾਰੀ ਆ ਦੇਖ ਕੇ ਚੱਲਦੇ ਆ।
ਮੈਂ ਬਹੁਤ ਵਾਰੀ ਝੂਟੇ ਲਏ ਆ ਉੱਤੇ ਯਾਰ।
ਹੈਂ,
ਤੇ
ਇਹਦੇ ਤੇ ਤਾਂ ਨਹੀਂ ਲਏ ਕਦੇ, ਇਸ ਤੇ ਤਾਂ ਨਹੀਂ ਲਏ ਕਦੇ।
ਹੈ ਇਹਦੇ ਤੇ ਨਹੀਂ ਮੈਂ ਇੱਕ ਵੀ ਵਾਰ ਚੜਿਆ ਯਾਰ, ਐਵੇਂ ਫੋਨ ਫੋਨ ਸੁੱਟ ਪਾਉਂਗਾ ਇਹਦੇ ਤੋਂ ਮੈਂ। ਹੈ, ਅੱਗੇ ਮੈਂ ਗਰੀਬ ਆ ਹਲੇ। ਹੈਂ,
ਆ ਜਾ, ਇੱਕ ਮਿੰਟ ਰੁਕ ਜਾ, ਆ ਚੱਲਦਾ ਤਾਂ ਦੇਖ ਲਿਆ, ਫਿਰ ਦੇਖਾਂਗੇ, ਟਰਾਈ ਕਰਾਂਗੇ।
ਕਿੱਧਰ? ਉਹ ਥੱਲੋਂ ਵੇਖਦੇ ਆ ਥੱਲੋਂ।
ਅਰੇ ਉਹ ਪਾਗਲ ਦੇਖੀ ਕਿੱਥੇ ਬੈਠਾ ਉੱਪਰ।
ਉਹ ਆਹ ਦੇਖੋ ਜੀ ਕਿੱਥੇ ਬੈਠਾ ਬੰਦਾ ਹੈ, ਪਾਗਲਪੰਤੀ। ਇਹ ਪਾਗਲਪੰਤੀ ਆ, ਐਦਾਂ ਨਹੀਂ, ਇਹ ਗਲਤ ਗੱਲ ਆ, ਐਦਾਂ ਨਹੀਂ ਬਹਿਣਾ ਚਾਹੀਦਾ, ਕਿਉਂਕਿ ਇਹ ਜਿੰਨੀ ਹਾਈਟ ਤੇ ਜਾਂਦਾ ਹੈ ਨਾ, ਤੇ ਮੂਧਾ ਵੀ ਹੋ ਸਕਦਾ ਆ ਉੱਥੋਂ ਬੰਦਾ।
ਇਹ ਗਲਤ ਗੱਲ ਹੈ ਨਾ।
ਝੂਲਾ ਤਾਂ ਨਹੀਂ ਮੂਧਾ ਹੁੰਦਾ, ਪਰ ਬੰਦਾ ਮੂਧਾ ਹੋ ਸਕਦਾ। ਆ ਜਾਓ
ਫੇਰ ਚੱਲਦੇ ਆ,
ਤੇ ਚੱਲਦੇ ਆ ਫਿਰ। भाई डर नहीं लगता आपको? बिल्कुल भी नहीं। क्या बात है, बहुत बढ़िया किया, बहुत बढ़िया। भाई बाहर जाना, बाहर।
बंद करो, 50 रुपये लगा टिकट का।
ਇੱਕ ਮਿੰਟ ਚੱਲ ਗਏ।
है,
ਉਹ ਵਾਲਾ ਟਰਾਈ ਕਰ ਰਹੇ ਆ।
ਚਲੋ। ਮੈਂ ਕਿਹਾ ਦੇਖ ਲਾ, ਬੰਦਾ ਮੋਟਰਸਾਈਕਲ ਤੋਂ ਥੱਲੇ ਉੱਤਰ ਕੇ ਵੀ ਚਲਾਈ ਜਾਂਦਾ ਸੀ।
ਹੈ
ਹੈਂ ਯਾਰ, ਉਹ ਨਾਲੇ ਹੱਸਣ ਡਿਆ ਸੀ ਪਤੰਦਰ ਯਾਰ।
ਅਰੇ ਨਹੀਂ, ਉਹਨਾਂ ਦਾ ਐਕਸਪੀਰੀਅੰਸ ਆ ਆਪਣਾ।
ਹੈਂ
ਉਹ ਜਿਹੜਾ ਦੇਖਿਆ ਸੀ ਸੈਕਿੰਡ ਵਾਲਾ, ਔਰ ਇਹ ਉੱਪਰ ਜਿਹੜਾ ਖੜ ਗਿਆ ਸੀ ਮੋਟਰਸਾਈਕਲ ਤੇ।
ਹੈਂ, ਆਹੋ ਉਹੀ ਇੱਕ ਉਹ ਜਦੋਂ ਬੰਦੇ ਨੇ ਕਾਰ ਘੁਮਾਈ ਜਿਹੜੇ ਨੇ ਹਨਾ, ਉਹਨੇ ਵੀ ਭੈਣ ਜੋ।
ਹਾਂ, ਉਸੇ ਦੇ। ਹਾਂ ਹਾਂ ਹਾਂ, ਉਹ ਵੀ ਗੱਲ ਉਹ ਵੀ ਸੀਗਾ।
ਆ ਜਾਓ ਵੀ, ਆ ਜਾਓ।
ਅਰੇ ਇਸ ਤੇ ਲਗਾ ਟਿਕਟ ਲਈਏ,
ਹੈਂ, ਟਿਕਟ ਲੈਣੀ ਹੈ ਇਹਦੀ?
ਦੇਖ ਲੈ ਚੱਲ ਲਿਆ।
ਮੈਨੂੰ ਫੋਨ ਗਿੰਬਲ 'ਚ ਪਾਉਣਾ ਪੈਣਾ ਫਿਰ ਯਾਰ,
ਨਹੀਂ ਨਹੀਂ, ਉਦਾਂ ਹੀ ਫੜ ਲਈ ਗਿੰਬਲ ਚ ਕਿਉਂ ਹੈ।
ਉੱਦਾਂ ਨਹੀਂ ਫੜਿਆ ਜਾਂਦਾ ਉੱਪਰ ਯਾਰ, ਉੱਪਰੋਂ ਕੀ ਪਤਾ ਕਦੋਂ
ਕੋਈ ਨਹੀਂ, ਆ ਜਾ, ਮੈਂ ਲੈ ਰਿਹਾ ਟਿਕਟ, ਲੈ ਰਿਹਾ ਇਹਦੀ।
ਹੈ। ਲੈ ਵੀ ਆ ਦੂਜੇ ਝੂਲੇ ਦੀ ਟਿਕਟ ਲੈਣ ਲੱਗਾ ਮਾਸਟਰ। ਅੱਜ ਆਪਾਂ ਨੂੰ ਇਹੀ ਘੁਮਾਣੇ ਆ, ਆਪਾਂ ਇਹਦੇ ਸਿਰ ਤੇ ਆਏ ਆ।
ਮੈਂ ਸਾਰੇ ਵਸੂਲ ਕਰ ਲੈਣੇ ਜਿੰਨੇ ਵੀ ਆ ਤੇਰੇ ਕੋਲ
ਲੈ ਲੈ ਜਲਦੀ ਲੈ, ਇਹਦਾ ਵੀ ਝੂਟਾ ਲੈਣਾ ਅਸੀਂ।
ਹੈ
ਚੱਕ ਰੁਪਈਏ ਕੱਢੀਏ,
ਤਾਂ ਪੂਰੇ ਲਾਉਂਗਾ ਸਾਰੇ, ਘਰੇ ਆ ਕੇ ਹਿਸਾਬ ਕਰਨਾ ਸਾਰਾ ਮੇਰੇ ਨਾਲ।
ਵਾਧੂ ਵਾਧੂ ਪੈਸੇ ਤੇਰੇ ਕੋਲ ਯਾਰ, ਕਿਹੜੀ ਗੱਲ ਕਰਦਾ ਤੂੰ? ਤੈਨੂੰ ਟਿਕਟ ਨਹੀਂ ਮਿਲੀ ਹਲੇ।
ਹੈ
ਕਿੰਨੇ ਦੀ ਆ?
ਜਿੰਨੇ ਦੀ ਦੱਸੀ ਸੀ 80 ਰੁਪਏ ਦੀ ਹੈ।
80 ਰੁਪਏ ਦੀ। ਲੈ ਮਹਿੰਗੀ ਲਾਉਣੇ ਹੋ ਯਾਰ, ਸਸਤੀ ਲਾਇਆ ਕਰੋ ਥੋੜੀ ਜਿਹੀ।
ਚੱਲ
ਚਲੋ ਵੀ 80 ਰੁਪਏ ਇੱਧਰ, 80 ਰੁਪਏ ਇੱਥੇ ਲਾਤੇ ਆ ਹੁਣ ਅਸੀਂ, ਤੇ ਚਲੋ ਫਿਰ ਇੱਥੇ ਚੜ੍ਹਦੇ ਹੁਣ।
ਉਹਦਾ ਵੇਖਦੇ ਆ ਹੁਣ ਕੀ ਬਣਦਾ। ਅੱਜ ਤਾਂ ਰਸ਼ ਹੀ ਬੜਾ ਯਾਰ।
ਹੈਂ, ਇੱਧਰ ਤਾਂ ਮਿਲਣਾ ਨਾ ਹਲੇ,
ਆ ਆ ਕਿਟ ਬੈਗ ਕਿਟ ਚ ਪਾ ਦੇ ਮੇਰੇ।
ਇਹਨੂੰ ਬੈਗ 'ਚ ਪਾ ਲੈ ਯਾਰ।
ਉਹ ਆ ਗਿਆ ਹੈ, ਬਾਬੇ ਨੂੰ ਕੀ ਹੋ ਗਿਆ?
ਉਹ ਘੁੰਮਣ ਡਿਆ ਜੀ ਪਰੇ, ਉਹ ਦੇਖੋ
ਉਹ ਤੇ ਚੜਨਾ ਪਰਲੇ ਦੇ, ਉਹ ਤੇ ਚੜਨਾ,
ਹੈਂ। ਨਾ ਬਈ ਨਾ, ਉਹਦੇ ਤੇ ਨਹੀਂ, ਉਹ ਤੇ ਨਾ ਦਿਖਾ ਦਿਖਾ ਦਵਾਂਗੇ ਗੱਲਾਂ ਬਸ ਆਪਾਂ।
ਉਹ ਪੁੱਠਾ ਘੁੰਮ ਗਿਆ ਵਾ। ਹਾਂ,
ਹੈਂ, ਵੀ ਆ ਇਦਾਂ ਦਾ ਵੀ ਝੂਲਾ ਲੱਗਾ ਇੱਥੇ,
ਉਹ ਉਲਟਾ ਘੁੰਮ ਕੇ ਆਂਦਾ।
ਤੇ ਇੱਕ ਆਹ ਲੱਗਾ ਜੀ ਸਾਹਮਣੇ।
ਉਹ ਵੀ
ਹੈਂ, ਇਹ ਵੀ ਚੱਕਰ ਖਾਣ ਵਾਲਾ ਕੰਮ ਹੀ ਹੈ, ਇਹਦੇ 'ਚ ਵੀ ਬੰਦਾ ਚੱਕਰ ਖਾ ਕੇ ਥੱਲੇ ਆਊਗਾ। ਆਹ ਸਹੀ ਯਾਰ, ਆਹ ਹਰੇਕ ਮੇਲੇ 'ਚ ਹੁੰਦਾ।
ਇਹ ਤਾਂ ਹੁਣ ਉੱਪਰ ਚੜ ਕੇ ਪਤਾ ਲੱਗੂ। ਚੜਿਆ ਪਹਿਲਾਂ ਕਦੇ?
ਲੈ ਮੈਂ ਕਈ ਵਾਰੀ ਆਇਆ ਇੱਥੇ, ਮੈਂ ਆਪਣੇ ਧਮਾਣੇ ਲੱਗੇ ਸੀ ਜਦੋਂ, ਮੈਂ 2-3 ਵਾਰੀ ਝੂਟੇ ਲਏ ਆ ਇੱਥੇ।
ਮੈਂ ਨਹੀਂ ਚੜਿਆ ਕਦੇ, ਮੈਂ ਫਸਟ ਟਾਈਮ ਆ। ਹੈਂ, ਮੈਂ ਨਹੀਂ ਕਦੇ ਵੀ ਚੜਿਆ, ਮੈਂ ਪਹਿਲੀ ਵਾਰ ਗਿਆ।
ਉਹ ਉੱਪਰ ਜਾ ਕੇ ਦਿਲ ਘਾਊ ਮਾਊ ਜਿਹਾ ਕਰਦਾ ਇੱਕ ਵਾਰੀ ਵੀ ਇਹ ਗਿਆ ਥੱਲੇ, ਉੱਤੇ ਫੋਨ ਕੌਣ ਫੜੂਗਾ?
ਹੈ ਤੂੰ ਫੜੇਗਾ, ਮੈਂ ਥੋੜੀ ਫੜੂੰਗਾ।
ਉੱਤੇ ਫੋਨ ਮੈਂ ਤੇ ਗਿੰਬਲ 'ਚ ਪਾ ਲੈਣਾ ਉੱਪਰ
ਮੈਂ ਆਪਣਾ ਆਪ ਸਾਹਮਣੇ ਇੰਨੇ ਹੀ ਵਾਧੂ ਆ। ਅਰੇ ਗਿੰਬਲ ਚੋਂ ਹੀ ਸਲਿੱਪ ਹੋ ਗਿਆ ਫੇਰ।
ਨਾ ਨਾ, ਉੱਪਰ ਜਾ ਕੇ ਫੋਨ ਗਿੰਬਲ 'ਚ ਪਾ ਲੈਣਾ ਆਪਾਂ। ਸਲਿੱਪ ਹੋਇਆ ਤੇ ਭਾਈ ਬਾਬੇ ਦੀ ਮਰਜ਼ੀ ਫਿਰ। ਹੈਂ, ਹਾਏ ਮਸਾਂ ਹੀ ਸਾਹ 'ਚ ਸਾਹ ਆਇਆ ਭਰਾ। ਹੈਂ, ਹੋਏ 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 ਹੋਏ, ਬੜਾ ਰਸ਼। ਓਏ ਬਾਈ ਦੋ ਜਾਣੇ ਯਾਰ, ਦੋ
ਭਰਾਵਾ ਬੈਲੈਂਸ ਹੋ ਜਾਂਦਾ, ਬੈ ਬੈ ਜਾਣੇ ਪੈਂਦੇ ਆ।
ਦੋ ਵੀਰੇ, ਦੋ ਜਾਣੇ ਆ,
ਆ ਦੋ ਸੀਟਾਂ ਨਹੀਂ ਭਾਵਾਂਗੇ, ਉਹ ਦੇਖੋ ਇੱਕ ਸੀਟ ਖਾਲੀ ਆ।
ਆਏ ਲੈ ਬਈ। ਓਏ ਨਹੀਂ, ਫੋਨ ਗਿੰਬਲ 'ਚ ਪਾਉਣਾ ਪੈਣਾ ਹੈ।
ਉਹ ਲਾ ਲਾ ਮਾਈਕ ਲਾ ਲਾ, ਫੋਨ ਘੁੱਟ ਕੇ ਫੜ ਲਈ ਪਹਿਲੇ ਦੱਸਦਾ।
ਲੈ ਵੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ ਨਾ। ਪੰਗਾ ਲੈ ਤੇ ਲਿਆ ਆ ਵੀਡੀਓ ਬਣਾਉਣ ਵਾਲਾ, ਹੁਣ ਦੇਖਦੇ ਆ ਵੀ ਸਫਲ ਹੁੰਦਾ ਕਿ ਨਹੀਂ ਹੁੰਦਾ। ਨਹੀਂ ਨਹੀਂ, ਮੈਂ 3-4 ਵਾਰੀ ਜਾਣਾ। ਮੈਂ ਫੋਨ ਫੋਨ ਪਹਿਲੀ ਵਾਰੀ ਫੜਿਆ ਇਦਾਂ ਬਸ ਮੈਂ।
ਪਹਿਲੀ ਵਾਰ ਮੇਰੇ ਤਾਂ ਹੀ।
ਹੈਂ, ਉਹ ਵੀ ਦਿਖਾਉਣਾ ਹਾਲੇ ਤੁਹਾਨੂੰ। ਇਹ ਉਹ ਥੋੜਾ ਜਿਹਾ ਉਹ ਦੇਖੋ, ਉਹ ਤੇ ਵੀ ਲੈ ਕੇ ਚੱਲਾਂਗੇ।
ਗਿੰਬਲੇ ਦੇ ਵਿੱਚ ਆ।
ਆਪਣੇ ਨੇ ਵੇਖਦੀ ਆ ਬਾਬੇ।
ਡਰਦਾ ਨਹੀਂ ਤੂੰ? ਜਮਾ ਹੀ ਨਹੀਂ। ਕਿਆ ਬਾਤ ਹੈ ਬਾਈ, ਇੰਨੀ ਉੱਚੀ ਆ ਗਿਆ ਦੇਖੋ। ਆ ਥੱਲੇ ਆ ਤੇ ਵਿਚਾਰੇ ਘੁੰਮਦੇ ਹੀ ਫਿਰਦੇ ਆ। ਜਿਹੜੇ ਇਹ ਤਾਂ ਘੁੰਮਦੇ ਫਿਰਦੇ ਆ, ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ ਹੈ। ਬਾਕੀ ਉਹ ਜਿਹੜੇ ਮੋਟਰਸਾਈਕਲ ਵਾਲਿਆਂ ਦੇ ਵਿਚਾਰਿਆਂ ਦੇ ਬਾਹਲਾ ਉਹ ਹੁੰਦਾ ਨਾ,
ਓਏ ਉਹ ਪਰ ਰਿਹਾ, ਉਹ ਦੇਖ ਜਿਹੜਾ ਥੋੜੇ ਜਿਹੇ ਵਾਲਾ, ਉਹ ਉੱਤੋਂ ਦੀ ਘੁੰਮ ਕੇ ਆਉਂਦਾ ਇਹ।
ਉਹ ਤਾਂ ਉੱਥੇ ਲੱਗ ਗਏ, ਉਹ ਉੱਤੋਂ ਦੀ ਘੁੰਮ ਕੇ ਆਉਂਦਾ। ਉਹ ਪਰਾਂ ਰੇਲ ਗੱਡੀ ਵੀ ਚੱਲਦੀ ਆ ਉਹਦੇ। ਆ ਤੇ ਬਾਹਰਲੇ ਦੇਸ਼ਾਂ 'ਚ ਹੁੰਦਾ ਸੀ ਪਹਿਲਾਂ, ਹੁਣ ਆਪਣੇ ਵੀ ਆ ਗਿਆ।
ਆ ਵੇਟ ਵਾਲਾ ਸੀ ਨਾ ਸਾਡੇ ਗੰਗਾ ਨਗਰ ਦੇ ਵਿੱਚ, ਆ ਅਟਕ ਗਿਆ ਸੀ ਉੱਪਰ ਮੁੱਦਾ ਐਵੇਂ।
ਇਹ ਫੁੱਲ ਵੀ ਜਾਂਦਾ ਜੀ ਇਹ।
ਇਹ ਅਟਕ ਗਿਆ ਸੀ ਮੁੱਦਾ।
ਬਾਈ ਬਾਬਾ ਉੱਚੀ ਆ ਗਏ ਆ, ਮੈਨੂੰ ਲੱਗਦਾ ਫੋਨ ਜੇਬੀ ਚ ਪਾਉਣ ਚ ਫਾਇਦਾ ਯਾਰ। ਹੈਂ? ਉਹ ਪਤਾ ਕੀ ਹੈ, ਇਹ ਜਦੋਂ ਉੱਤੋਂ ਘੁਮਾਉਂਦਾ ਨਾ ਝਟਕਾ ਮਾਰਦਾ ਯਾਰ।
ਸਾਡੀ ਵੀ ਬਣਾਈ ਜਾਂਦੀ ਹੋਏਗੀ ਵੀਡੀਓ।
ਬਣੀ ਜਾਂਦੀ, ਬਣੀ ਜਾਂਦੀ ਹੈ। ਚੱਲ ਉਹ ਲੈ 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 ਲੈ, ਵਾਹ ਜੀ ਵਾਹ, ਕਿਆ ਬਾਤ। ਆ ਨਿਆਣੇ ਦੇ ਜਮਾਂ ਡਰਦੇ ਹੋਏ ਹੈ। ਲੈ ਚੱਲ ਪਿਆ ਉੱਪਰ। ਆ ਉਹ ਤੈਨੂੰ ਕੁਛ ਨਹੀਂ ਹੁੰਦਾ ਹੈ ਓਏ?
ਡਰ ਤਾਂ ਲੱਗਿਆ।
ਉਹ ਤੈਨੂੰ ਡਰ ਨਹੀਂ ਲੱਗਦਾ? ਕਿਆ ਬਾਤ। ਇਹ ਬੰਦਾ ਹਿੰਮਤ ਵਾਲਾ ਪੂਰੀ। ਦੁਬਾਰਾ ਲੈਣਾ ਝੂਟਾ ਚੰਡੋਲ ਤੇ ਹੈ।
ਨਾ ਭਰਾ, ਮੈਂ ਨਹੀਂ ਜਾਂਦਾ।
ਦਰ ਫਿੜੇ ਮੂੰਹ ਤੇਰਾ।
ਓ ਯਾਰ, ਮੈਂ ਪਹਿਲੀ ਵਾਰ ਚੜਿਆ।
ਮਿੱਲਾ ਤੇਰੀਆਂ ਲੱਤਾਂ ਹਲੇ ਵੀ ਕੰਬੀ ਜਾਂਦੀਆਂ ਹੈ।
ਹੋਰ ਕੀ, ਅਜੇ ਵੀ ਕੰਮ ਛਿੜੀ ਜਾਂਦਾ ਮੈਨੂੰ ਤਾਂ।
ਗਲਤ ਗੱਲ ਆ ਮਾਸਟਰਾ, ਤੇਰੇ ਲਈ ਬਹੁਤ ਜ਼ਿਆਦੀ ਗਲਤ ਗੱਲ ਆ ਹੈ।
ਉਹ ਨਹੀਂ ਓਏ, ਉਹ ਜਦੋਂ ਇੱਥੋਂ ਘੁੰਮ ਗਿਆ ਨਾ ਸਿਰੇ ਤੇ ਆਂਦਾ ਸੀ,
ਉਹ ਤੇਰੇ ਤੋਂ ਚੰਗਾ ਤੇ ਉਹ ਜਵਾਕ ਹੀ ਸੀ, ਚੀਕਾਂ ਹੀ ਮਾਰੀ ਗਿਆ ਪਤੰਦਰਾ ਤੂੰ ਹੈ।
ਸਿਰੇ ਤੇ ਆਣ ਕੇ ਟੇਢਾ ਆ ਜਾਂਦਾ, ਉਦੋਂ ਬਹੁਤ ਡਰ ਲੱਗਦਾ।
ਇਹਦੇ ਤੇ ਲੈਣਾ, ਇਹਦੇ ਤੇ ਆ ਥੋੜੇ ਤੇ ਝੂਟਾ ਲੈਣਾ।
ਨਾ ਨਾ, ਤੂੰ ਰਹਿਣ ਦੇ, ਹੁਣ ਨਹੀਂ ਕਿਸੇ ਤੇ ਵੀ ਲੈਣਾ।
ਇਹ ਨਾ ਉੱਤੇ ਜਾ ਕੇ ਸਿੱਧਾ ਹੀ ਹੋ ਜਾਂਦਾ ਆ। ਦਿਖਾਉਣੇ ਤੁਹਾਨੂੰ,
ਓਏ ਉਹ ਤਾਂ ਸਗੋਂ ਖੜਦਾ ਮੁੜ ਵੀ ਆਂਦਾ ਹੀ, ਇਹ ਤਾਂ ਸਿੱਧਾ ਖੜਾ ਹੋ ਜਾਂਦਾ ਉੱਥੇ ਜਾ ਕੇ।
ਇਹ ਆਹ ਦਿਖਾਉਣੇ ਮਾੜਾ ਜਿਹਾ ਤੁਹਾਨੂੰ, ਦੇਖਿਓ ਹੁਣ। ਇਹ ਉਹ ਤਾਂ ਮੁੜ ਵੀ ਆਉਂਦਾ ਘੁੰਮ ਕੇ, ਇਹ ਤਾਂ ਸਿੱਧਾ ਹੀ ਖੜਾ ਹੋ ਜਾਂਦਾ, ਰੁਕ ਜਾਂਦਾ ਉੱਪਰ। ਇਹ ਹੁਣ ਦੇਖੀ ਬਸ ਪਹੁੰਚਣ ਹੀ ਵਾਲਾ ਆਪਣੀ ਪੋਜੀਸ਼ਨ ਤੇ। ਇਹ ਆਹ ਦੇਖੀ,
ਆ ਜ਼ਿਆਦਾ ਖਤਰਨਾਕ, ਇਹਦਾ ਉੱਤੇ ਜਾ ਕੇ ਖੜਾ ਹੋ ਜਾਂਦਾ ਦੇਖੀ।
ਇਹ ਵਾਲਾ ਖਤਰਨਾਕ, ਇਹ ਉਹਦੇ ਤੋਂ ਵੀ ਜ਼ਿਆਦਾ ਖਤਰਨਾਕ ਆ। ਹਲੇ ਤੇ ਆਹ ਤੇ ਚੱਕ ਚੱਕ ਕੇ ਮਾਰਦਾ ਆ ਜਿਹੜਾ ਤੇ ਕੋਈ ਨਾ ਨਾ, ਇਹ ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ, ਘੁੰਮਦੇ ਫਿਰਦੇ ਰਹਿੰਦੇ ਇਹਦੇ ਚ।
ਓਏ ਇਹ ਠੀਕ ਆ, ਇਹਦੇ ਓਏ ਇਹ ਨਾਰਮਲ ਆ, ਇਹਦਾ ਵੈਸੇ ਠੀਕ ਆ।
ਆ ਹੁਣ ਉੱਪਰ ਜਾ ਕੇ ਐਂ ਖੜਾ ਹੋਊਗਾ। ਇਹ ਗੇੜਾ ਨਹੀਂ ਦੇ ਰਿਹਾ ਪੂਰਾ ਨਾ।
ਮੇਰੇ ਤਾਂ ਖੰਘ ਲੱਗ ਗਈ ਯਾਰ ਚੀਕਾਂ ਮਾਰ ਮਾਰ।
ਆਹੋ ਆ ਜਾ ਅੱਗੇ ਚੱਲੀਏ।
ਝੂਲੇ ਬਹੁਤ ਆ।
ਫੋਨ ਨੂੰ ਦੋਨੋਂ ਹੱਥ ਰੱਖ ਲੈ, ਭੀੜ ਆ, ਕੋਈ ਪਤਾ ਨਹੀਂ ਲੱਗਦਾ।
ਐਵੇਂ ਕਿਵੇਂ ਲੈ ਜੂ ਕੋਈ ਖੋ ਕੇ?
ਉਹ ਤੈਨੂੰ ਪੁੱਛ ਕੇ ਲੈ ਕੇ ਜਾਣਾ ਕਿਸੇ ਨੇ।
ਹੈ, ਕੁੱਟਦਾ ਬਹੁਤ ਹੁੰਦਾ ਮੈਂ। ਆਏ ਮਾਸਟਰਾ, ਤੇਰੇ ਲਈ ਆ ਬਣੀਆਂ ਓਏ।
ਬੈਟਰੀ ਲੋ ਹੋ ਗਈ।
ਕਿਸ਼ਤੀ ਨਹੀਂ ਹੈਗੀ ਹਨਾ, ਕਿਸ਼ਤੀ ਹਨਾ।
ਮੈਂ ਕਹਿੰਦਾ ਮਾਸਟਰਾ, ਤੇਰੇ ਲਈ ਆ ਚੀਜ਼ਾਂ ਬਣੀਆਂ, ਤੂੰ ਇਹਨਾਂ ਤੇ ਝੂਟੇ ਲੈਣ ਜੋਗਾ।
ਹਾਂ, ਉਹ ਬਸ ਤੂੰ ਆਇਆ,
ਜਾਂ ਉਹ ਜਹਾਜ਼ ਤੇ ਲੈ ਲਾ, ਉਹਦੇ ਤੇ ਲੈ ਲਾ ਹੋਵੇ, ਇਹਦੇ ਤੇ ਕਿਹੜਾ ਡਰ ਲੱਗਣਾ?
ਤੂੰ ਆ ਜਾ ਟੱਡੇ ਟੱਡੇ।
ਤੇਰੇ ਲਈ ਆ ਚੀਜ਼ਾਂ ਬਣੀਆਂ।
ਹੈ
ਚੱਲ ਵੀ ਚੱਲ, ਚਲੋ ਚਲੋ ਚਲੋ। ਉਹ
ਉਹ ਜਦੋਂ ਦੋ ਗੇੜੇ ਆਏ, ਉਸ ਤੋਂ ਬਾਅਦ ਫੋਨ ਹੀ ਟੇਢਾ ਹੋ ਗਿਆ।
ਆ ਮੇਰਾ ਫੋਨ ਟੇਢਾ ਹੋ ਗਿਆ ਸੀ, ਉਹ ਗਿੰਬਲ 'ਚ ਪਾਇਆ ਸੀ ਨਾ ਮੈਂ।
ਹੈ
ਆਹ ਟ੍ਰੇਨ ਤੇ ਕੋਈ ਵੀ ਝੂਟੇ ਲੈ ਸਕਦਾ ਹੈ। ਲੈਣਾ ਝੂਟਾ ਟ੍ਰੇਨ ਤੇ?
ਹੁਣ ਨਹੀਂ ਕਿਸੇ ਨੇ ਵੀ ਲੈਣਾ
ਤੇਰੇ ਲਈ ਤਾਂ ਇਹੀ ਚੀਜ਼ਾਂ ਆ।
ਹੈ।
ਹੈ, ਮੈਂ ਕਹਿੰਦਾ ਉਹ ਤੇਰੇ ਲਈ ਤਾਂ ਇਹੀ ਚੀਜ਼ਾਂ ਬਣੀਆਂ ਬਾਈ।
ਨਾ ਨਾ, ਹੁਣ ਨਹੀਂ ਮੈਂ ਲੈਣਾ ਕਿਸੇ ਤੇ ਵੀ।
ਗਲਤ ਗੱਲ ਆ ਬਾਈ, ਗਲਤ ਗੱਲ ਆ। ਬਾਈ ਦੀਆਂ ਲੱਤਾਂ ਹਲੇ ਵੀ ਕੰਬੀ ਜਾਂਦੀਆਂ ਯਾਰ।
ਉਹ ਤੂੰ ਰਹਿਣ ਦੇ, ਆ ਜਾ ਹੁਣ।
ਚੱਲ ਚੱਲ ਚੱਲ।
ਬਾਹਰ ਜਾ ਕੇ ਕੋਈ ਐਨਰਜੀ ਟੌਨਿਕ ਪੀਂਦੇ ਹੁਣ।
ਹੈ, ਐਨਰਜੀ ਡਰਿੰਕ, ਤੈਨੂੰ ਐਨਰਜੀ ਡਰਿੰਕ ਪਿਆਉਣਾ ਹੈ, ਤੈਨੂੰ ਐਨਰਜੀ ਡਰਿੰਕ ਪਿਆਉਣੇ ਆ, ਜਾਂ ਤੇਰੇ ਲਈ ਆ ਬਣੇ ਆ ਬਾਈ।
ਹੈ ਹੈ ਪੀਣੀ ਪੈਣੀ ਆ।
ਹੈ, ਮੈਂ ਕਹਿੰਦਾ ਜਾਂ ਤੂੰ ਇਹਨਾਂ ਦੇ ਝੂਟੇ ਲੈ ਲਾ ਬਾਈ, ਉਹ ਉੱਤੋਂ ਰਿੜਦਾ ਤਾਂਗਾ ਆਪੇ ਚੜ ਕੇ।
ਹੈ ਕਿੱਦਾਂ?
ਹੈ, ਚਲੋ ਹੁਣ ਆਪਾਂ ਕੱਲ ਨੂੰ ਨਾ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ, ਵਿਸਾਖੀ 13 ਅਪ੍ਰੈਲ। ਤੇ ਆਹ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਆਹ ਦਿਖਾਇਆ ਤੁਹਾਨੂੰ ਆਪਾਂ ਮੇਲਾ, ਤੇ ਆਹ ਬੰਦੇ ਦਾ ਦਿਲ ਕਿੱਡਾ ਕੁ ਤਗੜਾ ਆ। ਹੈ, ਚਲੋ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।